ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਸ ਸਮੇਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹੈ। ਦੱਸ ਦਈਏ ਕਿ ਸ਼ੰਭੂ ਬਾਰਡਰ ਪੰਜਾਬ ਅਤੇ ਹਰਿਆਣਾ ਦਾ ਐਂਟਰੀ ਪੁਆਇੰਟ ਹੈ ਤੇ ਉਸੇ ਐਂਟਰੀ ਪੁਆਇੰਟ ਦੇ ਉੱਪਰ ਅਸੀਂ ਇਸ ਸਮੇਂ ਮੌਜੂਦ ਹੈ। ਦੱਸ ਦਈਏ ਕਿ ਕੱਲ 14 ਨਵੰਬਰ ਨੂੰ ਕੌਮੀ ਇਨਸਾਫ ਮੋਰਚਾ ਤੇ ਕਿਸਾਨ ਯੂਨੀਅਨਾਂ ਦੇ ਵੱਲੋਂ ਜਿਹੜਾ ਹੈਗਾ ਸ਼ੰਭੂ ਬਾਰਡਰ ਤੋਂ ਤੱਕ ਜਿਹੜਾ ਹੈਗਾ ਰੋਸ ਮਾਰਚ ਕੀਤਾ ਜਾਣਾ ਹੈ। ਤੇ ਦੱਸ ਦਈਏ ਕਿ ਰਾਜਪੁਰਾ ਅੰਬਾਲਾ ਜਿਹੜਾ ਹੈਗਾ ਦਿੱਲੀ ਜੋ ਨੈਸ਼ਨਲ ਹਾਈਵੇ ਹੈ, ਉਹ 14 ਨਵੰਬਰ ਨੂੰ ਜੋ ਹੈ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ ਜਿਹੜਾ ਹੈਗਾ 6 ਵਜੇ ਤੱਕ ਜੋ ਹੈ ਸ਼ੰਭੂ ਬਾਰਡਰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਬੰਦ ਰਹੇਗਾ। ਸ਼ੰਭੂ ਬਾਰਡਰ ਦੇ ਉੱਪਰ ਪਿਛਲੇ ਸਮੇਂ ਦੌਰਾਨ ਜਿਹੜਾ ਹੈਗਾ 13 ਮਹੀਨੇ ਦੇ ਕਰੀਬ ਜਿਹੜਾ ਹੈਗਾ ਇੱਥੇ ਅੰਦੋਲਨ ਚੱਲਿਆ। ਜਦੋਂ ਪਹਿਲਾ ਅੰਦੋਲਨ ਚੱਲਿਆ ਸੀਗਾ, ਉਦੋਂ ਵੀ ਸ਼ੰਭੂ ਬਾਰਡਰ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਤਾਂ ਉਸ ਤੋਂ ਬਾਅਦ ਕਿਸਾਨੀ ਅੰਦੋਲਨ 2 ਚੱਲਿਆ, ਤਾਂ ਕਾਫੀ ਜਿਹੜਾ ਹੈਗਾ 13 ਮਹੀਨੇ ਤੱਕ ਇਹ ਹਾਈਵੇ ਜਿਹੜਾ ਹੈਗਾ ਬੰਦ ਰਿਹਾ। ਤਾਂ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਹੈਗਾ ਹਾਈਵੇ ਬੰਦ ਹੋਣ ਜਾ ਰਿਹਾ, ਤਾਂ ਜਿਸ ਨੂੰ ਲੈ ਕੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਉਸ ਨੂੰ ਲੈ ਕੇ ਜੋ ਹੈਗਾ ਜੋ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਟ੍ਰੈਫਿਕ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਪਰ ਇੱਕ ਵਾਰ ਪਹਿਲਾਂ ਤੁਹਾਨੂੰ ਜਿਹੜਾ ਹੈਗਾ ਹਾਈਵੇ ਦਿਖਾ ਦਈਏ ਕਿ ਬੈਰੀਕੇਡ ਲੱਗਣੇ ਸ਼ੁਰੂ ਹੋ ਚੁੱਕੇ ਨੇ, ਦੂਜੀ ਸਾਈਡ ਵੀ ਬੈਰੀਕੇਡ ਲੱਗਣੇ ਸ਼ੁਰੂ ਹੋ ਚੁੱਕੇ ਨੇ ਤੇ ਅੰਬਾਲਾ ਵਾਲੀ ਸਾਈਡ ਵੀ ਜਿਹੜੇ ਹੈ ਵੱਡੀ ਗਿਣਤੀ ਦੇ ਵਿੱਚ ਬੈਰੀਕੇਡ ਲਗਾ ਦਿੱਤੇ ਗਏ ਨੇ। ਤੇ ਜੇਕਰ ਤੁਸੀਂ ਦਿੱਲੀ ਜਾਣਾ ਚਾਹੁੰਦੇ ਹੋ ਜਾਂ ਫਿਰ ਦਿੱਲੀ ਤੋਂ ਆਉਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਜਿਹੜੇ ਹੈਗੇ ਆ ਰੂਟ ਜੋ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਦੱਸੇ ਗਏ ਨੇ, ਉਹ ਪ੍ਰਸ਼ਾਸਨ ਦੇ ਜਿਹੜੇ ਰੂਟ ਨੇ ਉਹ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ। ਬੈਰੀਕੇਡ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਲਗਾ ਦਿੱਤੇ ਗਏ ਨੇ। ਤਕਰੀਬਨ 150 ਦੇ ਕਰੀਬ ਜਿਹੜੇ ਬੈਰੀਕੇਡ ਇੱਥੇ ਲਾਏ ਗਏ ਨੇ ਤੇ 550 ਦੇ ਕਰੀਬ ਜਿਹੜਾ ਹੈਗਾ ਮੁਲਾਜ਼ਮ ਪੰਜਾਬ ਵਾਲੀ ਸਾਈਡ ਰਹਿਣ ਵਾਲਾ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜੋ ਪੁਲਿਸ ਮੁਲਾਜ਼ਮ ਜਿਹੜੇ ਨੇ ਤਾਇਨਾਤ, ਕਿਉਂਕਿ ਜਿਹੜਾ ਹੈਗਾ ਬੰਦੀ ਸਿੰਘਾਂ ਦੀ ਜਿਹੜੀ ਹੈਗਾ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਕਾਲ ਦਿੱਤੀ ਗਈ ਹੈ ਤੇ ਉਸ ਕਾਲ ਨੂੰ ਦੇਖਦੇ ਹੋਇਆ ਪ੍ਰਸ਼ਾਸਨ ਕਾਫੀ ਅਲਰਟ ਹੈ, ਕਿਉਂਕਿ ਇਹ ਹਾਈਵੇ ਜਿਹੜਾ ਹੈਗਾ ਕਾਫੀ ਅਹਿਮੀਅਤ ਜਿਹੜਾ ਹੈਗਾ ਰੱਖਦਾ, ਕਿਉਂਕਿ ਇਹ ਕੰਨਿਆ ਕੁਮਾਰੀ ਤੋਂ ਲੈ ਕੇ ਜੋ ਲਾਹੌਰ ਤੱਕ ਇਹ ਜਿਹੜਾ ਹੈਗਾ ਨੈਸ਼ਨਲ ਸ਼ੇਰਸ਼ਾਹ ਸੂਰੀ ਮਾਰਗ ਹੈ, ਇਹ ਰੋਡ ਜਾਂਦਾ ਹੈ। ਤਾਂ ਉਸ ਦੇ ਉੱਪਰ ਕੱਲ ਫਿਰ ਤੋਂ ਜਿਹੜਾ ਹੈਗਾ 14 ਨਵੰਬਰ ਨੂੰ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਇਹ ਰੋਡ ਜਿਹੜਾ ਹੈਗਾ ਹਾਈਵੇ ਬੰਦ ਰਹਿਣ ਵਾਲਾ ਹੈ। ਤੇ ਜੇਕਰ ਰੂਟ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਤੋਂ ਤੁਸੀਂ ਲਾਂਡਰਾ ਏਅਰਪੋਰਟ ਚੌਂਕ, ਮੋਹਾਲੀ, ਡੇਰਾਬੱਸੀ, ਅੰਬਾਲਾ ਜਿਹੜਾ ਹੈਗਾ ਇਹ ਰੋਡ ਵਰਤ ਸਕਦੇ ਹੋ। ਤੇ ਜੇਕਰ ਦੂਜੇ ਦੀ ਗੱਲ ਕੀਤੀ ਜਾਵੇ ਤਾਂ ਰਾਜਪੁਰਾ, ਬਨੂੜ, ਜ਼ੀਰਕਪੁਰ ਜਿਹੜੀਆਂ ਨੇ ਛੱਤ ਲਾਈਟਾਂ ਨੇ, ਡੇਰਾਬੱਸੀ, ਅੰਬਾਲਾ, ਉਹ ਰੂਟ ਵਰਤ ਸਕਦੇ ਹੋ। ਤੇ ਇੱਕ ਰਾਜਪੁਰਾ ਘਨੌਰ ਦਿੱਲੀ ਜਿਹੜਾ ਅੰਬਾਲਾ ਦਿੱਲੀ ਹਾਈਵੇ, ਉਹ ਵਰਤ ਸਕਦੇ ਹੋ। ਤੇ ਦੂਜਾ ਜਿਹੜਾ ਚੌਥੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਘਨੌਰ ਦਿੱਲੀ ਜਿਹੜਾ ਹੈਗਾ ਅੰਬਾਲਾ ਦਿੱਲੀ ਹਾਈਵੇ, ਉਹਨੂੰ ਵਰਤ ਸਕਦੇ ਹੋ। ਤੇ ਪੰਜਵਾਂ ਰੂਟ ਜੋ ਕਿਉਂਕਿ ਜਦੋਂ ਕਿਸਾਨੀ ਅੰਦੋਲਨ ਰਿਹਾ ਤਾਂ ਤੁਸੀਂ ਜ਼ਰੂਰ ਉਹਨਾਂ ਰੋਡਾਂ ਤੋਂ ਜਿਹੜਾ ਹੈਗਾ ਹਾਈਵੇ ਤੋਂ ਜਿਹੜੇ ਨੇ ਨਿਕਲਦੇ ਰਹੇ ਹੋ। ਬਨੂੜ, ਮਨੋਲੀ ਸੂਰਤ, ਲੇਲੀ, ਲਾਲੜੂ, ਅੰਬਾਲਾ ਜਿਹੜਾ ਹੈਗਾ ਛੋਟੀਆਂ ਕਾਰਾਂ ਦੇ ਲਈ ਇਹ ਰਹਿਣ ਵਾਲਾ, ਤਾਂ ਤੁਸੀਂ ਉੱਥੋਂ ਜਿਹੜਾ ਜਾ ਸਕਦੇ ਹੋ। ਰਾਜਪੁਰਾ ਦੇ ਵਿੱਚ ਕਾਫੀ ਭੀੜ ਰਹਿਣ ਵਾਲੀ ਹੈ, ਤਾਂ ਜੀਰਕਪੁਰ ਦੇ ਵਿੱਚ ਵੀ ਭੀੜ ਰਹਿਣ ਵਾਲੀ ਹੈ ਕਾਫੀ, ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਹੈਗਾ ਤੁਹਾਨੂੰ ਰੂਟ ਪ੍ਰਸ਼ਾਸਨ ਦੇ ਵੱਲੋਂ ਦੱਸ ਦਿੱਤੇ ਗਏ ਨੇ। ਕੱਲ੍ਹ ਜਿਹੜਾ ਹੈਗਾ ਇਹ ਹਾਈਵੇ ਬੰਦ ਰਹਿਣਾ, ਤਾਂ ਜਿਹੜਾ ਹੈਗਾ ਕਿਸਾਨੀ ਅੰਦੋਲਨ 2 ਤੋਂ ਬਾਅਦ ਮੁੜ ਜਿਹੜਾ ਹੈਗਾ ਨੈਸ਼ਨਲ ਹਾਈਵੇ ਬੰਦ ਹੋਣ ਜਾ ਰਿਹਾ, ਤਾਂ ਪ੍ਰਸ਼ਾਸਨ ਪੂਰਾ ਅਲਰਟ ਹੈ। ਪ੍ਰਸ਼ਾਸਨ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਬੈਰੀਕੇਡ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। 550 ਦੇ ਕਰੀਬ ਮੁਲਾਜ਼ਮ ਲਾਏ ਗਏ ਨੇ। ਅੰਬਾਲਾ ਐਸਪੀ ਤੇ ਪਟਿਆਲਾ ਐਸਐਸਪੀ ਦੇ ਵਿੱਚ 4 ਘੰਟੇ ਤੱਕ ਜਿਹੜੀ ਹੈਗੀ ਹੈ ਜੋ ਤਕਰੀਬਨ ਜਾਣਕਾਰੀ ਆਈ ਹੈ ਕਿ ਇੱਥੇ ਜਿਹੜੀ ਹੈਗੀ ਹੈ ਮੀਟਿੰਗ ਵੀ ਸ਼ੰਭੂ ਬਾਰਡਰ ਤੇ ਹੋ ਚੁੱਕੀ ਹੈ ਜੋ ਉਹਨਾਂ ਨੂੰ ਰੋਕਣ ਦੇ ਲਈ, ਤਾਂ ਇੱਥੇ ਤੱਕ ਮਾਰਚ ਜਿਹੜਾ ਹੈਗਾ ਸ਼ੰਭੂ ਤੱਕ ਕੀਤਾ ਜਾਣਾ, ਕਿਉਂਕਿ ਕੱਲ੍ਹ ਉਹਨਾਂ ਦੇ ਵੱਲੋਂ ਦਿੱਲੀ ਜਾਣ ਦਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਰਦਾਸ ਕੀਤੀ ਜਾਣੀ ਹੈ। ਜੋ ਉਸ ਤੋਂ ਪਹਿਲਾਂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਇਹ ਹਾਈਵੇ ਹੈ, ਤਾਂ ਸਵੇਰੇ ਜਿਹੜਾ ਹੈਗਾ 6 ਵਜੇ ਤੋਂ ਬੰਦ ਹੋਣਾ ਸ਼ੁਰੂ ਹੋ ਜਾਏਗਾ। ਉੱਥੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਸਮੇਂ ਅਸੀਂ ਦਿਖਾ ਰਹੇ ਹਾਂ ਕਿ ਜੇਕਰ ਤੁਸੀਂ ਕੱਲ੍ਹ ਦਿੱਲੀ ਜਾਣਾ ਚਾਹੁੰਦੇ ਹੋ ਜਾਂ ਦਿੱਲੀ ਤੋਂ ਪੰਜਾਬ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਜਿਹੜਾ ਹੈਗਾ ਇਹਨਾਂ ਰੂਟਾਂ ਦੇ ਜ਼ਰੀਏ ਜਾ ਸਕਦੇ ਹੋ। ਸਵੇਰੇ 6 ਵਜੇ ਤੋਂ ਲੈ ਕੇ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ ਜਿਹੜਾ ਹੈਗਾ 6 ਵਜੇ ਤੱਕ ਇਹ ਹਾਈਵੇ ਬੰਦ ਰਹਿਣ ਵਾਲਾ ਹੈ। ਫਿਲਹਾਲ ਦੇਖਣਾ ਹੋਵੇਗਾ ਕੱਲ੍ਹ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈਗਾ ਸੰਗਠਨਾਂ ਨੂੰ ਜੋ ਕੌਮੀ ਇਨਸਾਫ ਮੋਰਚਾ ਹੈ ਦੇ ਜਿਹੜੇ ਬੈਨਰ ਹੇਠ ਜਿਹੜੀ ਆ ਜਥੇਬੰਦੀਆਂ ਆਉਣਗੀਆਂ ਜਾਂ ਫਿਰ ਕਿਸਾਨ ਜਥੇਬੰਦੀਆਂ ਹੋਣਗੀਆਂ, ਉਹਨਾਂ ਨੂੰ ਇੱਥੇ ਰੋਕਿਆ ਜਾਂਦਾ ਹੈ ਜਾਂ ਫਿਰ ਉਹ ਅੱਗੇ ਜਿਹੜਾ ਹੈਗਾ ਵੱਲ ਕੂਚ ਕਰਦੇ ਨੇ। ਕੈਮਰਾ ਪਰਸਨ ਹੈਰੀ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, Rajpura, Shambhu border, Patiala.